ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣ ਦਾ ਫੈਸਲਾ ਆਇਆ ਹੈ। ਇਹ ਸਰਕਾਰ ਦੇ ਉੱਤੇ ਕਿਸਾਨਾਂ ਦਾ, ਪੰਜਾਬੀਆਂ ਦਾ ਜਿਹੜਾ ਪ੍ਰੈਸ਼ਰ ਸੀ, ਉਹਦੇ ਕਾਰਨ ਕਿਸਾਨਾਂ ਦੀ ਜਿੱਤ ਹੋਈ ਹੈ, ਪੰਜਾਬੀਆਂ ਦੀ ਜਿੱਤ ਹੋਈ ਹੈ ਔਰ ਪੰਜਾਬ ਦੀ ਜਿੱਤ ਹੋਈ ਹੈ। ਲੇਕਿਨ ਅਲੱਗ-ਅਲੱਗ ਪ੍ਰੈਸ਼ਰ ਜਦੋਂ ਬਣੇ ਨੇ ਕਿਸਾਨ ਯੂਨੀਅਨ ਦਾ, ਪੋਲੀਟੀਕਲ ਪਾਰਟੀਆਂ ਔਰ ਭਾਰਤੀ ਜਨਤਾ ਪਾਰਟੀ ਨੇ, ਜਦ ਇਹ ਪਾਲਿਸੀ ਆਈ ਹੈ, ਪਹਿਲੇ ਦਿਨ ਤੋਂ ਹੀ ਕਿਸਾਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜੀ ਰਹੀ ਹੈ ਔਰ ਬੀਜੇਪੀ ਨੇ ਇਹਦੇ ਵਿਰੋਧ ਦੇ ਅੰਦਰ ਸਰਕਲ ਪੱਧਰ ਤੇ, ਤਹਿਸੀਲ ਪੱਧਰ ਤੇ, ਜ਼ਿਲ੍ਹਾ ਪੱਧਰ ਦੇ ਉੱਤੇ ਅਲੱਗ-ਅਲੱਗ ਅੰਦੋਲਨ ਕੀਤੇ, ਮੈਮੋਰੈਂਡਮ ਦਿੱਤੇ, ਡੀਸੀ ਨੂੰ ਦਿੱਤਾ, ਐਸਡੀਐਮ ਨੂੰ ਦਿੱਤਾ ਔਰ ਹੁਣ ਪਾਰਟੀ ਨੇ ਇੱਕ ਯਾਤਰਾ ਦਾ ਵੀ ਆਯੋਜਨ ਕਿਸਾਨਾਂ ਦੇ ਪੱਖ ਦੇ ਅੰਦਰ ਕੀਤਾ ਸੀ। ਇਹ ਸਰਕਾਰ ਨੇ ਡਰ ਕੇ ਲਿਆ ਨਿਰਣੇ ਹੈ, ਲੇਕਿਨ ਡਰ ਕੇ ਲਿਆ ਨਿਰਣੇ ਪੰਜਾਬੀਆਂ ਦੀ ਜਿੱਤ ਹੋਈ ਹੈ ਔਰ ਸਾਡੀ ਨਜ਼ਰ ਪੈਨੀ ਨਜ਼ਰ ਰਹੇਗੀ ਸਰਕਾਰ ਦੇ ਇਸ ਨਿਰਣੇ ਦੇ ਉੱਤੇ। ਕਿਸੇ ਵੀ ਕੀਮਤ ਦੇ ਉੱਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਕਿਸਾਨਾਂ ਨਾਲ ਧਰੋਹ ਨਹੀਂ ਕਰਨ ਦੇਗੀ, ਉਹਨਾਂ ਦੀ ਜ਼ਮੀਨ ਨਹੀਂ ਖੋਹਣ ਦੇਗੀ ਔਰ ਅੱਗੇ ਵੀ ਕਿਸਾਨਾਂ ਦੇ ਮੁੱਦੇ ਦੇ ਉੱਤੇ ਬੀਜੇਪੀ ਹਮੇਸ਼ਾ ਕਿਸਾਨਾਂ ਨਾਲ ਖੜੀ ਰਹੇਗੀ।